ਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਜਾਨਵਰ ਵਧੀਆ ਹੋਣਗੇ ਸਾਰਿਆਂ ਦੇ, ਹਨਾ ਵੀ। ਹਟ ਜਾਓ, ਹਟ ਜਾਓ। ਤੇ ਇਹਨਾਂ ਅੰਦਰ ਵੀ ਥੋੜ੍ਹੇ ਥੋੜ੍ਹੇ ਜਿਹੇ ਹੈਗੇ ਨੇ ਹਨਾ ਦਾਣੇ, ਮਤਲਬ ਵੀ ਥੋੜ੍ਹਾ ਜਿਹਾ ਲੇਟ, ਅੱਜ ਬਹੁਤ ਲੇਟ ਛੱਡ ਰਹੇ ਆ। ਲਓ ਜੀ ਬਾਬਿਓ, ਮੈਂ ਬਿਠਾਤੀਆਂ ਖੁੱਡੇ ਤੇ ਇਹ, ਉਹ ਮਤਲਬ ਪਿੰਜਰਾ ਖੁੱਡੇ 'ਚ ਰੱਖਤਾ। ਉਹਦੇ ਨੀਚੇ ਦਾਣੇ ਦੂਣੇ ਜਿਹੇ ਪਏ ਹੋਣੇ ਹਨਾ ਥੋੜ੍ਹੇ ਮੋਟੇ ਜਿਹੇ, ਉਹ ਖਾ ਗਏ ਸਾਰੇ ਬਈ। ਇਸ ਤੋਂ ਬਾਅਦ ਹੁਣ ਕੱਢੇ ਨੇ ਮੈਂ ਸਾਰੀ ਦੋ ਚਾਰ ਤਿੰਨੇ ਦੀ ਤਿੰਨੇ ਪਲਟਾਤੀਆਂ, ਮਤਲਬ ਜਾਂ ਇਹਨਾਂ ਦਾ ਸਮਾਨ ਕਢਾਤਾ ਅੰਦਰੋਂ, ਪਲਟਾਉਣਾ ਵੀ ਕਹਿ ਦਿੰਦੇ ਨੇ ਹਨਾ ਕਈ, ਮਤਲਬ ਊਂ ਤਾਂ ਜ਼ਿਆਦਾਤਰ ਪਲਟਾਉਣਾ ਹੀ ਕਹਿੰਦੇ ਨੇ, ਊਂ ਪਲਟਾਤੀਆਂ ਤਿੰਨ ਕਬੂਤਰੀਆਂ, ਠੀਕ ਹੈ। ਤੇ ਬਸ ਹੁਣ ਇੱਕ ਦੋ ਜਮੀ ਇੱਕ ਜਿਹਾ ਬਸ ਇੱਕ ਇੰਨਾ ਕੁ ਦਾਣਾ ਕੁ ਹੋਊਗਾ ਮਾੜਾ ਜਿਹਾ, ਉਹ ਗਲ ਗੁਲ ਜਿਹੇ ਚ ਰਹਿ ਜਾਂਦਾ, ਮੈਨੂੰ ਪਤਾ ਥੋੜ੍ਹਾ ਮੋਟਾ ਤਾਂ। ਕੋਈ ਨਾ, ਆਪਾਂ ਛੱਡਦੇ ਆ ਬਸ 5 ਕੁ ਮਿੰਟ ਤੱਕ। ਆਹੀ ਪਾਣੀ ਦੇ ਕੇ ਇਹਦੇ ਵਿੱਚ ਬਸ ਸ਼ਹਿਦ ਪਾ ਲਈ ਥੋੜ੍ਹਾ ਜਿਹਾ। ਸ਼ਹਿਦ ਐਂ ਆ ਵੀ ਪਾਣੀ ਹਨਾ ਨਵੀਂ ਪੱਠੀ ਇਹਨੂੰ ਲੱਗੂਗਾ ਤੇ ਬਿਨਾਂ ਉਹ ਪਾਣੀ ਖਿੱਚ ਕੇ ਬਹਿ ਜੂਗੀ ਇਹ। ਵੀ ਪਾਣੀ ਮਤਲਬ ਵੀ ਇਹਦੇ ਜਦੋਂ ਆਈ ਨਾ, ਵੀ ਜਦੋਂ ਆ ਗਈ ਛਤਰੀ ਤੋਂ ਉੱਡ ਕੇ, ਵੀ ਪਾਣੀ ਇਹ ਰੋਕ ਨਾ ਲਵੇ, ਫੇਰ ਗਲਤ ਹੋ ਜਾਂਦਾ ਕੰਮ। ਮਤਲਬ ਆਪਦੇ ਅੰਦਰ ਪੇਟੇ 'ਚ ਰੱਖ ਨਾ ਲਵੇ ਪਾਣੀ, ਵੀ ਸਾਰਾ ਬਸ ਸੋਖ ਲੇ, ਇਹ ਤਾਂ ਵਾਸਤੇ ਹੁੰਦਾ ਬਸ। ਇੱਧਰ ਜਵੈਣ ਵੀ ਪਈ ਆ, ਠੀਕ ਆ, ਪਈ ਹੋਈ ਹੋ ਗਈ ਦਾਰੂ ਜੀ, ਦਾਰੂ ਵਾਂਗੂ ਹੋ ਜਾਂਦੀ ਦੇਖੋ, ਠੀਕ ਆ। ਥੱਲੇ ਲੱਗ ਗਈ, ਕੋਈ ਨਾ ਇਹ ਵੀ ਲਾਵਾਂਗੇ। ਬਸ ਹੁਣ ਦੇਖਦੇ ਆ, ਟਾਈਮ ਹੋ ਗਿਆ 8 ਵੱਜ ਕੇ 18 ਮਿੰਟ, 8:30 ਵਜੇ ਛੱਡ ਦਾਂਗੇ ਪਾਣੀ ਦੇ ਕੇ। ਉਹ ਭਰ ਲਈ, ਉਹ ਭਰ ਲਈ ਸਰੰਜ ਜੀ। ਉਸ ਤੋਂ ਬਾਅਦ ਤਿੰਨਾਂ ਦੇ ਓਲੇ ਮਾਰ ਦਿੰਦੇ ਆ। ਓਲੇ ਕਹ ਲਓ ਜਾਂ ਉਡਾ ਦਿੰਦੇ ਆ। ਲਓ ਜੀ ਬਾਬਾ, ਦੇ ਕੇ ਇਹਨੂੰ 5 ml, ਠੀਕ ਹੈ, ਛੱਡਤੀ ਏ, ਛੱਡਤੀ ਜੀ। ਹੁਣ ਦੂਜੀ ਨੂੰ ਦਈਏ। ਤਾਂ ਲਓ ਜੀ ਬਾਬੇ, ਇਹਨੂੰ ਵੀ ਦੇਤਾ ਸੀ ਪਾਣੀ ਜਾ। ਓਏ ਆ ਜਾ। ਇਹਨੇ ਫੰਗ ਤੜਾਉਣੀ ਤੜਾਉਣਾ ਪਤੰਦਰ ਨੇ। ਕੁਛ ਬਈ ਹਨਾ ਕਬੂਤਰੀਆਂ ਝਾੜ 'ਚ ਪਾਈ ਜਾਂਦੀਆਂ ਨੇ ਦੂਸਰੀਆਂ। ਇੱਕ ਜਿਹੜੀ ਡੱਬੀ ਆ, ਉਹ ਡੱਬੀ ਅੱਜ ਤਾਂ ਨਹੀਂ ਛੱਡੀ ਹੈਗੀ, ਠੀਕ ਹੈ, ਉਹ ਝਾੜ ਜਿਹੀ ਪਾਈ ਜਾਂਦੀ ਆ, ਉਹਨੂੰ ਕੋਈ ਨਾ ਕਦੇ ਕਦੇ ਛੱਡ ਲਿਆ ਕਰਾਂਗੇ, ਮਤਲਬ ਕਦੇ ਕਦੇ ਉਡਾ ਲਿਆ ਕਰਾਂਗੇ। ਹੁਣ ਆ ਗਈ ਚਿੱਟੀਆਂ ਵਾਲੀ।
ਇਹ ਉਡਾਈਆਂ ਨੇ ਬਈ ਵੱਜ ਕੇ 27 ਮਿੰਟਾਂ ਤੇ। ਹੁਣ ਚੱਲਦੇ ਆਪਾਂ ਅਨੁਰਾਗ ਲਵੇ, ਉਹਦਾ ਖੁੱਡਾ ਦਿਖਾਉਣੇ ਆ। ਉਹਦਾ ਖੁੱਡਾ ਖੱਡਾ ਜਿਹਾ ਪਾਈ ਜਾਂਦੇ ਸੀ ਆਪਾਂ ਜੀ, ਦਿਖਾਈਏ ਜਾ ਕੇ। ਸਾਈਕਲ ਆਪਣੀ ਆ ਸੀ, ਠੀਕ ਹੈ, ਇਹ ਵੀ ਉਸੇ ਦੀ ਆ। ਆਪਾਂ ਕੰਮ ਕਰਨ ਵਾਸਤੇ ਲਿਆਏ ਆ ਕਈ ਵਾਰ। ਆਪਣੀ ਸਾਈਕਲ ਤਾਂ ਉਹ ਖੜੀ ਆ ਪੈਂਚਰ। ਚੱਲੀਏ ਬਾਬੇ ਜੀ, ਠੀਕ ਹੈ ਜੀ। ਬਾਬੇ ਆ ਗਏ ਸੀ ਇਹਨਾਂ ਦੇ ਘਰੇ, ਅਨੁਰਾਗ ਹੋਣਾਂ ਦੇ, ਤੇ ਕਬੂਤਰੀਆਂ ਦਿਖਾਈਏ ਤੁਹਾਨੂੰ। ਖੜ, ਬਲਰ ਹੋ ਗਿਆ। ਕਬੂਤਰੀਆਂ ਵਗ ਗਈਆਂ ਉੱਚੀਆਂ, ਪਾਣੀ ਲਾਇਆ ਹੋਇਆ, ਠੀਕ ਆ ਬਈ। ਆ ਪੈ ਰਿਹਾ ਇਹਨਾਂ ਦਾ ਖੁੱਡਾ। ਆ ਦੇਖੋ, ਇਧਰੋਂ ਆਏ ਬਾਹਰ, ਇਧਰੋਂ ਆਏ, ਬਸ ਇੱਧਰ ਇੱਕ ਜਾਂ ਦੋ ਰਦੇ ਲਾ ਕੇ, ਠੀਕ ਹੈ। ਇਸ ਉੱਤੇ ਆ ਜੂ, ਛੱਤ ਆ ਜੂਗੀ, ਉਹ ਉੱਥੇ ਤੱਕ ਜਮਾਂ ਸੈੱਟ ਹੋ ਜੂ ਇਹਨਾਂ ਦਾ ਕੰਮ। ਇਹਨਾਂ ਵਾਲਾ ਪੁਰਾਣਾ ਖੁੱਡਾ ਤੁਹਾਨੂੰ ਪਤਾ ਹੀ ਆ, ਗਰਮੈਸ਼ ਫੁੱਲ ਸੀ ਉਹਦੇ ਵਿੱਚ, ਉਹ ਤੀ ਇਹਨਾਂ ਦਾ ਪੁਰਾਣਾ ਖੁੱਡਾ। ਲਓ ਜੀ ਬਾਬੇ, 10:30 ਹੋ ਗਏ, ਠੀਕ ਹੈ। ਤੇ ਮਾੜਾ ਜਿਹਾ ਸਮਾਨ ਲਿਆਇਆ, ਭਾਂਡੇ ਆ ਗਏ ਵਿੱਚ। ਚਲੋ ਕੋਈ ਨਾ। ਦੋ ਥਿਨਰ ਦੀਆਂ ਸੀਸੀਆਂ ਬਾਬੇ, ਤੇ ਹਰਾ ਗੂੜਾ ਰੰਗ। ਤੁਹਾਨੂੰ ਪਹਿਲਾਂ ਪਿਛਲੇ ਵਲੌਗਾਂ 'ਚ ਬਥੇਰਾ ਵਾਰ ਕਿਹਾ, ਜਿਹੜਾ ਆਪਣੇ ਲਈ ਪੁਰਾਣਾ ਬਈ ਉਹ ਹੈਗਾ ਤੋਤੇ ਰੰਗਾ, ਠੀਕ ਹੈ। ਤੁਹਾਨੂੰ ਮੈਂ ਦਿਖਾਉਣਾ, ਖੜ ਜਾਓ, ਕਿਹੜਾ ਗਾ। ਆਹ ਲੱਗ ਰਿਹਾ ਮੇਰੇ, ਇਹ ਹੁੰਦਾ ਵੀ ਇਹ ਜ਼ਿਆਦਾ ਚਿਰ ਯੂਜ਼ ਕਰਦੇ ਨੇ ਹਰੇ ਨੂੰ। ਆਹ ਗੁਲਾਬੀ ਆ, ਆਹ ਲੱਗ ਰਿਹਾ, ਠੀਕ ਆ। ਇਹ ਦੋ ਨੇ, ਆਹ ਆ ਗਈਆਂ, ਠੀਕ ਆ। ਛੇਤੀ ਉਹ ਬੈਠਣ ਲੱਗ ਰਹੇ ਨੇ ਯਾਰ ਅੱਜ। ਲੈ ਲੈ, ਅੱਜ ਤਾਂ ਪਾਣੀ ਦਿੱਤਾ ਹੋਇਆ ਇਹਨਾਂ ਨੂੰ, ਪਤਾ ਨਹੀਂ ਕੀ ਚੱਕਰ ਹੈ ਇਹਨਾਂ ਦਾ। ਇਹਨਾਂ ਨੇ ਤਾਂ ਦੁਖੀ ਕਰ ਰੱਖਿਆ ਆਪਾਂ ਨੂੰ, ਉੱਡਦੇ ਹੀ ਨਹੀਂ ਹੈਗੇ। ਲੈ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਕਈ ਵਾਰ ਘਾਟ ਘੂਟ ਜਿਹੀ ਹੋ ਜਾਂਦੀ ਹੈ ਯਾਰ। ਲੋ ਬਾਬੇ ਯਾਰ, ਮੂੰਹ ਪੱਟ ਰੱਖਿਆ, ਲਾ ਦਈਏ ਪਰੇ ਛਤਰੀਆਂ ਜੀਆਂ, ਬਿਠਾ ਕੇ ਪਾਣੀ ਜਾਂ ਦੇ ਦਾਂਗੇ ਯਾਰ ਪਰੇ। ਹੋਰ ਮੈਨੂੰ ਕਮਜ਼ੋਰੀ ਦਾ ਲੱਗਦਾ ਹੈਗਾ ਪਤਾ ਵੀ ਹਾਂ ਇਹਨਾਂ ਦੀ ਕਮਜ਼ੋਰੀ ਕੀ ਹੈਗੀ। ਕਮਜ਼ੋਰੀ ਮੈਨੂੰ ਪਤਾ ਇਹਨਾਂ ਦੀ ਕੀ ਆ। ਦੇਖੋ, ਤੁਹਾਨੂੰ ਮੈਂ ਪਹਿਲਾਂ ਵਾਲੇ ਵਲੌਗਾਂ 'ਚ ਵੀ ਬਥੇਰੀ ਵਾਰ ਕਿਹਾ, ਜਦੋਂ ਤੱਕ ਆਪਾਂ ਥੱਲੇ ਕਬੂਤਰੀਆਂ ਨੂੰ ਫਿਰਾਉਂਦੇ ਰਹੇ ਹਾਂ, ਓਨਾ ਚਿਰ ਵਧੀਆ ਫਿਰਦੇ ਨੇ। ਹੁਣ ਮੈਂ ਤੁਹਾਨੂੰ ਦੱਸਦਾ ਬਹਿ ਕੇ। ਦੇਖੋ ਬਾਬੇ, ਜਦੋਂ ਆਪਣੇ ਕਬੂਤਰ ਥੱਲੇ ਫਿਰਿਆ ਕਰਦੇ ਸੀ, ਉਦੋਂ ਪਤਾ ਕੀ ਆ, ਇਹਨਾਂ ਦਾ ਸਰੀਰ ਖੁੱਲਦਾ ਰਹਿੰਦਾ ਸੀ। ਮਤਲਬ ਛਾਲ ਮਾਰ ਕੇ ਕਦੇ ਇੱਧਰ ਉੱਡ ਗਏ, ਛਾਲ ਮਾਰ ਕੇ ਉੱਧਰ ਬਹਿ ਗਏ, ਛਾਲ ਮਾਰ ਕੇ ਕਦੇ ਇੱਧਰ ਉੱਧਰ ਆ ਗਏ, ਸਾਰੇ ਕਿਤੇ ਫਿਰਦੇ ਰਹਿੰਦੇ ਸੀ ਵਿਹੜੇ 'ਚ, ਠੀਕ ਹੈ। ਹੁਣ ਇਹਨਾਂ ਨੂੰ ਦਾਣੇ ਪਾ ਕੇ ਖੁੱਡੇ ਵਿੱਚ ਛੱਡ ਦਿੰਨੇ ਆਪਾਂ। ਇਹਨਾਂ ਦਾ ਸਰੀਰ ਅੰਦਰ ਖੁੱਡੇ ਦੇ ਵਿੱਚ ਐਂ ਬੈਠੇ ਰਹਿੰਦੇ ਨੇ, ਬਸ ਐਂ ਚੁੱਕ ਕੇ ਜੇ, ਉੱਥੇ ਇਹਨਾਂ ਦਾ ਸਰੀਰ ਜੁੜੀ ਜਾਂਦਾ ਆ ਬਾਈ, ਸਰੀਰ ਜੁੜੀ ਜਾਂਦਾ ਇਹਨਾਂ ਦਾ। ਤੇ ਐਂ ਬੈਠੇ ਰਹਿੰਦੇ ਨੇ ਬਸ ਫੱਟੀ ਤੇ, ਮਤਲਬ ਤੁਰਦੇ ਫਿਰਦੇ ਨਹੀਂ ਹੈਗੇ ਹਨਾ, ਬਸ ਹਨਾ ਐਂ ਫਿਰੀ ਜਾਂਦੇ ਨੇ। ਐਂ ਕਬੂਤਰ ਹੋ ਜਾਂਦਾ ਖਰਾਬ। ਹੁਣ ਆਪਾਂ ਥੱਲੇ ਫਿਰਾਇਆ ਕਰਾਂਗੇ ਬਸ, ਬਾਕੀ ਟਾਈਮ ਜਿਹਾ ਨਹੀਂ ਲੱਗਦਾ ਹੈਗਾ ਫਿਰਾਉਣ ਦਾ ਨਾ, ਟਾਈਮ ਜਿਹਾ ਲੰਘ ਜਾਂਦਾ, ਠੀਕ ਹੈ। ਤੇ ਉਹ ਡੱਬੀ ਆਪਣੀ ਝਾੜ ਪਾਈ ਜਾਂਦੀ ਆ, ਕੰਨੀ ਕੁੰਨੀ ਆ ਕਢਾ ਕੱਢ ਲਈਆਂ ਨੇ, ਨਵੀਆਂ ਨਵੀਆਂ ਆ ਜਾਣਗੀਆਂ ਨਾ, ਠੀਕ ਆ। ਫਿਰ ਉਡਾਵਾਂਗੇ ਉਹਨੂੰ ਵੀ। ਅੱਜ ਤਾਂ ਉਡਾਈ, ਅੱਜ ਤਾਂ ਦਾਣੇ ਬਾਹਲੇ ਇਹਦੇ ਕਹਿੰਦੇ ਆ, ਇਹਦੇ ਅੰਦਰ ਤਾਂ ਬਾਹਲੇ ਪਏ ਸੀ ਦਾਣੇ, ਠੀਕ ਆ। ਉਹ ਫੇਰ ਵਗ ਗਈਆਂ ਉੱਚੀਆਂ। ਛਤਰੀ ਤਾਂ ਮੈਂ ਲਾਤੀ ਸੀ, ਪਰ ਨੀਵੀਂ ਲਾਈ ਆ ਮੈਂ ਜਾਣ ਕੇ। ਅੱਜ ਤਾਂ ਪਾਣੀ ਲੱਗਾ ਹੋਇਆ, ਉੱਡ ਲੋ, ਉੱਡ ਲੋ। ਓ ਜੀ ਬਾਬੇ, ਆਹ ਰੰਗ ਸੀ, ਦੇਖ ਲਓ, ਟਿਕ ਗਈ ਪੁੜੀ, ਠੀਕ ਹੈ। ਹਰਾ ਤੇ ਆਹ ਗੁਲਾਬੀ, ਇੱਕ ਰੰਗ ਬਣਾ ਕੇ ਦੇਖਦੇ ਹਾਂ ਆਪਾਂ। ਆਹ ਬਣਾਵਾਂਗੇ, ਗੁਲਾਬੀ ਬਣਾਵਾਂਗੇ, ਕਿਉਂਕਿ ਹਰਾ ਆਪਣੇ ਲਵੇ ਆਹ ਪਿਆ ਗਾ ਥੋੜਾ ਜਿਹਾ ਹੈਗਾ, ਇਹ ਵੀ ਗੂੜਾ ਹੈ, ਪਰ ਇਹ ਹੈਗਾ ਤੋਤੇ ਰੰਗਾ ਜਿਹਾ ਬਣ ਜਾਂਦਾ ਬਾਅਦ ਵਿੱਚ, ਠੀਕ ਹੈ। ਰੰਗ ਆਪਣੇ ਅੱਧੇ ਆ ਪਏ ਨੇ, ਠੀਕ ਹੈ, ਦੋ ਆਹ ਰੱਖ ਦਈਏ। ਆਪਾਂ ਨੇ ਬਣਾਉਣਾ ਗੁਲਾਬੀ। ਆਹ ਰੰਗ ਹੈਗਾ ਲਾਲ, ਦੇਖੋ ਗੁਲਾਬੀ ਤੇ ਲਾਲ 'ਚ ਫਰਕ, ਠੀਕ ਹੈ। ਦੇਖੀਏ ਬਣਾ ਕੇ। ਲਓ ਜੀ ਬਾਬੇ, ਬਣਾ ਕੇ ਦੇਖਦੇ ਹਾਂ। ਫੋਨ ਨੂੰ ਇੱਥੇ ਰੱਖ ਦਿੰਦੇ ਆ ਜੀ, ਠੀਕ ਹੈ ਬਾਬਿਓ ਜੀ। ਤੇ ਆਹ ਸੀਸੀ ਆ ਗਈਆਂ, ਖੜ ਜਾਓ, ਇੱਕ ਨੂੰ ਉੱਤੇ ਰੱਖ ਦਈਏ, ਇੱਕ ਦਾ ਖੋਲੀਏ ਢੱਕਣ ਜੀ। ਥਿਨਰਾਂ ਦੀਆਂ ਸੀਸੀਆਂ ਭਰ ਭਰ ਸੁੱਟੀ ਜਾਂਦੇ ਆਪਾਂ, ਲਿਆ ਲਿਆ। ਹੁਣ ਵੱਡੀ ਲਿਆਵਾਂਗੇ ਯਾਰ, ਵੱਡੀ ਪੁੱਛਿਆ ਸੀ ਦੁਕਾਨ ਤੇ ਨਾ ਵੀ ਵੱਡੀ ਸੀਸੀ ਹੈਗੀ ਆ, ਵੱਡੀ ਹੈ ਨਹੀਂ ਨਾ। ਕੋਈ ਨਾ, ਵੱਡੀ ਵੀ ਲਿਆਵਾਂਗੇ ਯਾਰ, ਛੋਟੀਆਂ ਨਾਲੋਂ ਨਾ ਐਂ ਔਖਾ ਜਿਹਾ ਹੁੰਦਾ, ਵੱਡੀ ਚੱਲ ਪੈਂਦੀ ਹੈ ਵਧੀਆ। ਹਾ ਹਾ, ਠੰਡਾ ਠੰਡਾ ਗਰਮੀ ਦੇ ਵਿੱਚ। ਇਹ ਪੂਰਾ ਗੁਲਾਬੀ ਜਿਹਾ ਰੰਗ ਆ ਯਾਰ, ਇਹ ਪੂਰਾ ਹਨਾ। ਇਹ ਸੀਸੀ 'ਚ ਜ਼ਿਆਦੇ ਵੀ ਆ ਰੰਗ। ਹਾਏ ਹਾਏ, ਮੇਰੇ ਤਾਂ ਉਂਗਲੀ ਠਾਰਤੀ ਜਮੀ। ਖੁੱਲ ਜਾ ਯਾਰ।
ਲਓ ਜੀ ਬਾਬੇ, ਇੰਨਾ ਕੁ ਬਣ ਗਿਆ ਇਹ, ਠੀਕ ਹੈ। ਲਾ ਦਈਏ ਕਿਤੇ ਉੱਡ ਜੇ। ਦੇਖੋ, ਹੁਣ ਇਹ ਚ ਪਾਉਣਾ ਗੁਲਾਬੀ ਰੰਗ, ਤੁਹਾਨੂੰ ਦਿਖਾਉਣਾ ਫਿਰ। ਲਓ ਜੀ ਬਾਬੇ, ਕਰੀਏ ਕੇਰਾਂ ਤਿਆਰ ਜੀ। ਕਿਹੜਾ ਰੰਗ? ਗੁਲਾਬੀ। ਕਿੰਨਾ ਕੁ ਪਾਈਏ? ਖੜ ਜਾ, ਪਹਿਲਾਂ ਥੋੜਾ ਜਿਹਾ, ਜਮਾਂ ਮਾੜਾ ਜਿਹਾ ਪਾ ਕੇ ਦੇਖਦੇ ਆ। ਹਾਏ ਹਾਏ ਹਾਏ। ਢੱਕਣ ਨੂੰ ਇੱਥੇ ਰੱਖ ਦਈਏ। ਤਾਂ ਲਓ ਜੀ ਬਾਬਿਓ, ਇਹ ਹਰਾ ਜਿਹਾ ਨਹੀਂ ਬਣ ਗਿਆ, ਉਹ ਲਾਲ ਜਿਹਾ ਬਣ ਗਿਆ। ਮਿਕਸ ਕਰਕੇ ਦੇਖਦੇ ਹਾਂ। ਦੇਖਿਓ ਬਾਬਿਓ, ਕਿਵੇਂ ਕਿਵੇਂ ਜਿਹਾ ਬਣ ਗਿਆ, ਮੈਨੂੰ ਤਾਂ ਸੈੱਟ ਜਿਹਾ ਨੀ ਲੱਗ ਰਿਹਾ। ਖੜ ਜੋ, ਰੰਗ ਜ਼ਿਆਦੇ ਪਾਉਣਾ ਪਊ। ਖੜ ਜੋ, ਦਿਖਾਉਣੇ ਆ ਫਿਰ। ਲਓ ਜੀ ਬਾਬੇ, ਹੁਣ ਬਣ ਗਿਆ ਰੰਗ ਤਾਂ ਇਹਨੂੰ ਰੱਖ ਦਈਏ ਇੱਥੇ ਹੀ। ਗੁਲਾਬੀ ਰੰਗ ਸਾਂਭ ਤਾਂ ਕੋਈ ਨਾ, ਠੀਕ ਆ। ਆ ਬਣ ਗਿਆ ਗੁਲਾਬੀ ਰੰਗ ਜੀ ਬਾਬਿਓ। ਖੜ ਜੋ, ਮਾੜਾ ਜਿਹਾ ਇਹਦੀ ਪੰਨੀ ਜੀ ਤਾਰ ਕੇ। ਲਓ ਜੀ ਬਾਬੇ, ਹੁਣ ਦੇਖੋ ਗੁਲਾਬੀ ਰੰਗ, ਠੀਕ ਹੈ। ਦਿਖਦਾ ਵੀ ਪੂਰਾ? ਜੇ ਨਹੀਂ ਦਿਖਦਾ, ਤੁਹਾਨੂੰ ਧੁੱਪੇ ਦਿਖਾ ਦਿੰਦੇ ਆ। ਠੀਕ ਹੈ, ਇਹ ਬਣ ਗਿਆ ਗੁਲਾਬੀ। ਦੇਖੀਏ ਫਿਰ ਲਾ ਕੇ ਕਿਸੇ ਤੇ। ਮਿੰਟਾਂ ਤੇ ਆ ਗਏ। ਤੇ ਇੱਧਰ ਦੇਖੋ, ਮੈਂ ਆਹ ਰੰਗ ਜਿਹਾ ਕਰੀ ਜਾਂਦਾ ਸੀ ਤਿਆਰ ਜਿਹਾ। ਆ ਗਈ ਟੁੰਡ ਵੀ, ਠੀਕ ਹੈ। ਅੱਜ 7 ਵਜੇ ਨਹੀਂ ਛੱਡਿਆ ਇਹਨਾਂ ਨੂੰ, ਮਾੜਾ ਜਿਹਾ ਲੇਟ ਹੋ ਗਿਆ ਅੱਜ, ਠੀਕ ਹੈ। ਚਲੋ ਕੋਈ ਨਾ, ਤਾਰਦੇ ਇਹਨਾਂ ਨੂੰ, ਦੇਖੀਏ ਪਾਣੀ ਪੂਣੀ। ਬਾਕੀ ਸ਼ਹਿਦ ਪਾਇਆ ਸੀ ਇਹਨਾਂ ਨੂੰ, ਪਾਣੀ ਪੂਣੀ ਤਾਂ ਗਿੱਚ ਗਏ ਸਾਰੇ ਤਿੰਨ ਦੇ ਤਿੰਨੇ। ਬਸ ਲੈ ਟੁੰਡ।
ਬਸ ਬਹੁਤ ਹੈ, ਹੋਰ ਪੀਣਾ। ਤਾਂ ਬਾਬਿਓ ਸੱਚ ਹਾਂ, ਮੇਰੀ ਇੱਕ ਸਲਾਹ ਜੀ ਬਣੀ ਤੀ। ਆਹ ਜਿਹੜਾ ਬੱਚਾ ਹੈ, ਇਹ ਉੱਤੇ ਵਗ ਜਾਂਦਾ ਖਾਸ ਆ, ਇਹਦਾ ਪਤਾ ਨਹੀਂ ਲੱਗਦਾ ਹਨਾ ਵੀ ਕਿੱਥੇ ਕੁੱਥੇ ਰਹਿੰਦਾ। ਤੇ ਇਹਦੇ ਆਪਾਂ ਰੰਗ ਕੋਈ ਨਾ ਕਰਾਂਗੇ, ਜਾਂ ਇਹਦਾ ਸਾਰਾ ਹਰਾ ਪੱਲਾ ਕਰ ਦਾਂਗੇ ਜਾਂ ਸਾਰਾ ਗੁਲਾਬੀ ਕਰ ਦਾਂਗੇ, ਠੀਕ ਹੈ। ਬਾਕੀ ਦੇਖਦੇ ਹਾਂ ਕੀ ਕਰਦੇ ਹਾਂ ਆਪਾਂ, ਹਨਾ। ਚਲੋ ਓਏ ਤੂੰ ਪੂੰਛ ਦੱਬ ਰੱਖੀ ਇਹਦੀ। ਅੱਜ ਡੱਬੀ ਨਹੀਂ ਉਡਾਈ ਹੈਗੀ, ਦਾਣੇ ਹੈਗੀ ਤੇ ਉਹਦੇ ਅੰਦਰ, ਵਿਚਾਰੀ ਦੇ ਅੰਦਰ। ਚਲੋ ਕੋਈ ਨਾ ਬਾਬੇ, ਸਵੇਰੇ ਉਡਾਵਾਂਗੇ ਆਪਾਂ ਕੱਲ੍ਹ ਨੂੰ ਫੇਰ, ਠੀਕ ਹੈ। ਕਰਦੇ ਹਾਂ ਸ਼ੇਅਰ, ਇਹਨਾਂ ਨੂੰ ਬਾਹਰ ਛੱਡਾਂਗੇ ਅੱਜ, ਠੀਕ ਹੈ। ਤੋ ਕਰਦੇ ਆਂ ਵੀ ਅੱਧੇ ਘੰਟੇ ਤੱਕ ਇਹਨਾਂ ਨੂੰ ਬਾਹਰ ਫਿਰਨ ਦਿੰਦੇ ਹਾਂ ਅੱਜ। ਬਈ ਬਾਬੇ ਬਈ ਮਾੜਾ ਜਿਹਾ ਦੇਖੀਏ, ਪਾਣੀ ਜਿਹਾ ਹੋਰ ਦੇ ਕੇ। ਆ ਜਾਓ ਓਏ, ਪੀ ਲਓ ਦੁਬਾਰ ਤੋਂ ਦੂਸਰੀ ਵਾਰ। ਮੂੰਹ ਜਿਹਾ ਤਾਂ ਕਰਦੇ ਨੇ, ਪੀਣਗੇ। ਪੀਓਗੇ ਕਿ ਨਹੀਂ ਯਾਰ? ਚਲੋ ਇਹਨਾਂ ਨੂੰ ਬਾਹਰ ਛੱਡਦੇ ਆ, ਬਾਹਰ ਫਿਰਨ ਨੂੰ ਦਿੰਦੇ ਆ ਇਹਨਾਂ ਨੂੰ, ਦਾਣੇ ਦੂਣੇ ਖਾ ਲੈਣਗੇ। ਕੋਲੋ ਚਲੋ ਕੋਈ ਨਾ, ਉਹ ਬਹਿ ਗਈ ਉੱਥੇ ਟੁੰਡ, ਆ ਜੂਗੀ ਨੀਚੇ ਆਪਦੇ। ਇਹਨੂੰ ਛੱਡ ਦਈਏ। ਇਹਨਾਂ ਨੂੰ ਵੀ ਕੱਢ ਦਈਏ ਬਈ ਓਏ। ਇੱਕ ਇਹ ਆਪਣੀ, ਇੱਕ ਡੱਬੀ। ਡੱਬੀ ਅੱਜ ਤਾਂ ਪੂਰੇ ਦਾਣੇ ਰੱਜੇ ਹੋਏ ਸੀ। ਟੁੰਡ ਫੇਰ ਉੱਡ ਗਈ ਲੱਪੀ ਕੇ ਪਾਣੀ। ਕੀ ਹੋ ਗਿਆ? ਤਾਂ ਹੀ ਨਹੀਂ ਬਈ, ਆ ਦੇਖੋ, ਤਾਂ ਹੀ ਨਹੀਂ ਛੱਡਦੇ ਹੁੰਦੇ ਕਬੂਤਰ, ਆਏਂ ਉੱਡ ਜਾਂਦੇ ਨੇ, ਫਿਰ ਆਹੀ ਪੰਗਾ ਹੋ ਜਾਂਦਾ। ਚਲੋ ਬੱਚਾ ਹੈਗਾ ਥੱਲੇ, ਇਹਦੇ ਨਾਲ ਆ ਜਾਣਗੇ ਆਪ ਹੀ। ਤਾਂ ਲਓ ਜੀ, ਹੁਣ ਆ ਗਏ ਸਾਰੇ ਕਬੂਤਰ ਨੀਵੇਂ, ਉਹ ਥੱਲੇ ਆ ਗਏ ਨੀਚੇ ਕਬੂਤਰੀਆਂ ਨੇ ਸਾਰੀਆਂ। ਹੁਣ ਤਾਂ ਇਹ ਵੀ ਉੱਡ ਗਈ ਤੀ ਡੱਬੀ ਆ ਗਈ। ਹੁਣ ਦੇਖੋ ਵਿਹੜੇ 'ਚ ਲੱਗਦੇ ਨੇ ਸੋਹਣੇ ਫਿਰਦੇ। ਥੱਲੇ ਗੁੱਲੀ ਡੰਡਾ ਜਿਹਾ ਪਾ ਰੱਖਿਆ, ਹੁਣ ਦੇਖੋ ਠੀਕ ਹੈ, ਜਮਾਂ ਸੈੱਟ ਹੈ।
ਤਾਂ ਲਓ ਜੀ ਬਾਬਿਓ, ਮੈਂ ਦੇਖਿਆ ਜਦੋਂ ਹਨਾ ਮੈਂ ਬਲੌਗ ਐਂਡ ਨਹੀਂ ਕਰਿਆ ਹੋਇਆ, ਮਤਲਬ ਅਪ ਨਹੀਂ ਕਰਿਆ ਹੋਇਆ। ਮੈਂ ਚਲੋ ਹੁਣ ਕਰ ਦਿੰਦੇ ਹਾਂ ਅਪ, ਠੀਕ ਹੈ। ਤੇ ਚਲੋ ਬਾਬੇ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਠੀਕ ਹੈ, ਐਂ ਜੇ ਕਰਨਾ ਦੇਖੋ ਨਹਾ ਨੂਹ ਕੇ ਆਇਆ ਸੀਗਾ ਹਨਾ, ਬੈਠਿਆ ਬੈੱਡਰੂਮ 'ਚ। ਠੀਕ ਆ ਬਈ, ਚਲੋ ਕੱਲ੍ਹ ਨੂੰ ਦਿਖਾਵਾਂ ਤੁਹਾਨੂੰ। ਹੁਣ ਦਾਣੇ ਪਾ ਕੇ ਆਇਆ ਕਬੂਤਰੀਆਂ ਨੂੰ। ਮੈਨੂੰ ਲੱਗਦਾ ਯਾਰ ਖੁੱਡਾ ਜਿਹਾ ਪਾਈ ਜਾਂਦੇ ਸੀ ਆਪਾਂ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ ਕੰਮ। ਚਲੋ ਠੀਕ ਹੈ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।